ਅੱਜ ਇੱਕ ਧੀ ਦਾ ਘਰ ਹੈ ਜਿਹੜਾ ਵਸਾਉਣ ਆਏ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਬਾਬਾ ਜੀ, ਕਿਵੇਂ ਅੱਜ ਇੱਕ ਧੀ ਦਾ ਘਰ ਵਸਾਉਣ ਆਏ ਸੀ, ਕਿਵੇਂ ਹੋ ਗਿਆ ਕੰਮ ਠੀਕ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੇ ਐਤਵਾਰ ਨੂੰ ਆਏ ਤੇ ਉੱਥੇ ਹਨੇਰਾ ਹੋ ਗਿਆ। ਹਨੇਰੇ ਦੇ ਕਾਰਨ ਫਿਰ ਅਸੀਂ ਮਤਲਬ 8 ਦਿਨਾਂ ਦਾ ਬੀਬੀ ਨੇ ਤੇ ਸਰਪੰਚ ਸਾਹਿਬ ਨੇ ਟਾਈਮ ਲਿਆ ਵੀ ਬਾਬਾ ਜੀ ਤੁਸੀਂ ਅਗਲੇ ਐਤਵਾਰ ਨੂੰ ਆਇਓ। ਤੇ ਅੱਜ ਬੜੀ ਸੂਝ-ਬੂਝ ਨਾਲ ਤੇ ਬਹੁਤ ਠਰਿਮੇ ਨਾਲ ਜਿਵੇਂ ਕਹਿ ਦਈਏ, ਅਸੀਂ ਕਹਿੰਦੇ ਹਾਂ ਵੀ ਸਾਨੂੰ ਇੰਨੀਆਂ ਪੰਚਾਇਤਾਂ, ਇਹੋ ਜਿਹੇ ਲੋਕ ਸਾਨੂੰ ਰੋਜ਼ ਮਿਲਦੇ ਰਹਿਣ। ਕਿਉਂ ਕਈ ਤਾਂ ਮਤਲਬ ਇਹੋ ਜਿਹੇ ਪੱਖਪਾਤ ਕਰਦੇ ਨੇ, ਉਹ 10-10 ਗੇੜੇ ਲਵਾ ਕੇ ਵੀ ਸਾਨੂੰ ਹੈਰਾਨ ਤੱਕ ਕਰਦੇ ਨੇ। ਪਰ ਕਾਰਨ ਕੀ, ਇਹ ਬੰਦਿਆਂ ਨੇ ਵੋਟਾਂ ਤੋਂ ਉੱਠ ਕੇ ਸਾਰਾ ਕੁਝ ਮਤਲਬ ਹੱਕ ਸੱਚ ਦੀ ਗੱਲ ਕੀਤੀ ਹੈ। ਤਾਂ ਸਾਡੇ ਸਹਿਯੋਗ ਨਾਲ ਤੇ ਇਹਨਾਂ ਦੇ ਸਹਿਯੋਗ ਨਾਲ ਅੱਜ ਇੱਕ ਆ ਬੀਬੀ ਦਾ ਘਰ ਵਸਿਆ। 5 ਮਹੀਨੇ ਹੋ ਗਏ ਤੇ ਵਿਚਾਰਿਆਂ ਨੂੰ ਉੱਜੜਨ ਦੇ, ਉੱਜੜੀ ਪਿਆ ਤੀ ਜਿਵੇਂ ਕਹਿ ਦਈਏ। ਪਰ ਬੜਾ ਇੱਥੇ ਬੀਬੀ ਨੇ ਤੇ ਸਰਪੰਚ ਸਾਹਿਬ ਨੇ, ਉਰੇ ਦੇ ਮੋਹਤਬਰ ਬੰਦਿਆਂ ਨੇ ਬਹੁਤ ਵਧੀਆ ਮਤਲਬ ਅੱਜ ਇੱਕ ਸਮਝੌਤਾ ਲਿਖਤੀ ਰੂਪ ਦੇ ਵਿੱਚ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਬਾਬਾ ਜੀ, ਦੋਏ ਧਿਰਾਂ ਖੁਸ਼ ਨੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਤੇ ਵੀ ਜੋ ਵੀ ਮਾੜੇ ਮੋਟੇ ਮਸਲਿਆਂ ਨੂੰ ਲੈ ਕੇ, ਛੋਟੀਆਂ ਮੋਟੀਆਂ ਗੱਲਾਂ ਨੂੰ ਲੈ ਕੇ ਆਪਣੇ ਘਰ ਦੇ ਵਿੱਚ ਕਲੇਸ਼ ਨਾ ਪਾਇਆ ਜਾਵੇ ਤੇ ਆਪਣੇ ਪ੍ਰੇਮ ਪਿਆਰ ਨਾਲ ਰਹਿਣ। ਕਿਉਂਕਿ ਜਦੋਂ ਆਪਣੇ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਕੋਈ ਤੀਜਾ ਵਿਅਕਤੀ ਆ ਕੇ ਇੰਟਰਫੇਅਰ ਕਰਦਾ ਨਾ, ਉਹ ਪਰਿਵਾਰ ਹਮੇਸ਼ਾ ਹੀ ਆਪਾਂ ਦੇਖਦੇ ਹੀ ਹਾਂ ਵੀ ਉਹਨਾਂ ਦੇ ਵਿੱਚ ਫਰਕ ਪੈ ਜਾਂਦਾ। ਸੋ ਇਹ ਸਭ ਤੋਂ ਵਧੀਆ ਗੱਲ ਸਾਨੂੰ ਇੱਥੇ ਆ ਕੇ ਕੀ ਲੱਗੀ ਵੀ ਸਰਪੰਚ ਸਾਹਿਬ ਜਿਹੜੇ ਆਪਣੇ ਇਹ ਨੇ, ਬਹੁਤ ਹੀ ਸੂਝਵਾਨ ਵਧੀਆ ਇਨਸਾਨ ਨੇ। ਇਹਨਾਂ ਦੇ ਸਹਿਯੋਗ ਨਾਲ ਤੇ ਭੈਣ ਦੇ ਸਹਿਯੋਗ ਨਾਲ, ਬਾਬਾ ਜੀ ਸਾਰੀ ਜਥੇਬੰਦੀ ਆਈ ਹੋਈ ਹੈ, ਇਹਨਾਂ ਦੇ ਸਹਿਯੋਗ ਨਾਲ ਇੱਕ ਭੈਣ ਦਾ ਘਰ ਵਸਿਆ, ਸਾਨੂੰ ਬੜੀ ਖੁਸ਼ੀ ਦੀ ਗੱਲ ਆ। ਸੋ ਅੱਗੇ ਤੋਂ ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਵੀ ਆਪਣੀ ਛੋਟੀਆਂ ਮੋਟੀਆਂ ਗੱਲਾਂ ਨੂੰ ਲੈ ਕੇ ਕੋਈ ਨਹੀਂ ਕਲੇਸ਼ ਕਰਨਾ ਚਾਹੀਦਾ ਘਰ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ ਭੈਣ ਜੀ, ਕਿਵੇਂ ਅੱਜ ਆਏ ਹੋ ਤੁਸੀਂ ਸਪੈਸ਼ਲ?
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਬਾਬਾ ਜੀ ਨੇ ਦੱਸਿਆ ਸੀ, ਜਥੇਦਾਰ ਸਾਹਿਬ ਨੇ, ਵੀ ਅਸੀਂ ਪਿਛਲੇ ਐਤਵਾਰ ਆਏ ਸੀਗੇ ਤੇ ਹਨੇਰਾ ਹੋਣ ਕਾਰਨ ਚਲੋ ਉਸ ਦਿਨ ਵੀ ਮਸਲਾ ਤਾਂ ਹੱਲ ਹੋ ਹੀ ਗਿਆ ਸੀ ਤਕਰੀਬਨ ਤਕਰੀਬਨ। ਅਸੀਂ ਇੱਕ ਹਫ਼ਤੇ ਦਾ ਟਾਈਮ ਦਿੱਤਾ ਸੀ ਦੋਨਾਂ ਪਰਿਵਾਰਾਂ ਨੂੰ ਵੀ ਚਲੋ ਉਹ ਵੀ ਸਮਝ ਜਾਣਗੇ ਉਹ ਵੀ। ਤੇ ਇਹਨਾਂ ਨੇ, ਅਸੀਂ ਇੱਥੋਂ ਦੀ ਪੰਚਾਇਤ ਦਾ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਉਸ ਦਿਨ ਵੀ ਸਾਡਾ ਬਹੁਤ ਮਾਣ ਸਨਮਾਨ ਕੀਤਾ ਤੇ ਅੱਜ ਵੀ ਸਾਡੀ ਬਹੁਤ ਜ਼ਿਆਦਾ ਇੱਜ਼ਤ ਰੱਖੀ ਜੀ ਇੱਕ। ਤੇ ਦੋਨਾਂ ਪਰਿਵਾਰਾਂ ਦੇ ਵਿੱਚ ਹੋ ਕੇ ਛੋਟੀਆਂ-ਛੋਟੀਆਂ ਗੱਲਾਂ ਸੀ ਜੋ ਉਹਨਾਂ ਦਾ ਸਮਝੌਤਾ ਕੀਤਾ ਤੇ ਅੱਜ ਇੱਕ ਘਰ ਵਸਣ ਚੱਲਿਆ ਧੀ ਦਾ ਜੀ। ਤੇ ਇਹ ਕੁੜੀ 5 ਮਹੀਨਿਆਂ ਤੋਂ ਆਪਣੇ ਘਰ ਬੈਠੀ ਸੀ, ਇਹਦੇ ਦੋ ਬੱਚੇ ਸੀਗੇ ਤੇ ਅੱਜ ਇਹਨਾਂ ਨੇ ਆਪਣੇ ਜਿਹੜੇ ਪਿਛਲੇ ਮਨ ਮੁਟਾਵ ਸੀ ਸਾਰੇ ਮਿਟਾ ਕੇ ਅੱਜ ਇੱਕ ਨਵੇਂ ਸਿਰੇ ਤੋਂ ਜ਼ਿੰਦਗੀ ਸ਼ੁਰੂ ਕੀਤੀ ਆ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ ਪਿੰਡ ਮੰਗਵਾਲ ਦੀ ਪੰਚਾਇਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਜੋ ਇੱਥੇ ਜੀ। ਅੱਛਾ, ਠੀਕ ਹੈ। ਮੁੰਡੇ ਵਿੱਚ ਆਜੋ, ਮਗਰੋਂ ਆ ਜਾਣਗੇ ਸਾਰੇ।
ਇੱਥੇ ਜਾ। ਹਾਂਜੀ ਪ੍ਰਧਾਨ ਜੀ, ਪਹਿਲਾਂ ਤਾਂ ਧੰਨਵਾਦ ਤੁਹਾਡਾ, ਚਲੋ ਤੁਸੀਂ ਮਸਲੇ 'ਚ ਆਏ ਹੋ। ਕਿਵੇਂ ਹੋ ਗਿਆ ਜੀ ਅੱਜ ਸਹੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਸਾਡੇ ਮੇਰੇ ਭਰਾ ਆਏ ਨੇ ਨਿਹੰਗ ਸਿੰਘ ਜਥੇਬੰਦੀ, ਮੇਰੀ ਭੈਣ ਵੀ ਆਈ ਹੈ, ਸਾਡੇ ਪਿੰਡ ਦੇ ਸਰਪੰਚ ਸਾਹਿਬ ਖੜੇ ਨੇ, ਕਿਉਂਕਿ ਇਹ ਮਸਲਾ ਕਾਫੀ ਉਲਝਿਆ ਹੋਇਆ ਸੀਗਾ, ਤਾਂ ਇਸ ਚੀਜ਼ ਨੂੰ ਲੈ ਕੇ ਜਿਹੜਾ ਅੱਜ ਜਥੇਬੰਦੀ ਨੇ ਸਾਰਾ ਬੈਠ ਕੇ ਸਮਝੌਤਾ ਜਿਹੜਾ ਕੀਤਾ, ਬਹੁਤ ਵਧੀਆ ਕੀਤਾ। ਅੱਗੋਂ ਵੀ ਅਸੀਂ ਇਹੀ ਅਪੀਲ ਕਰਦੇ ਹਾਂ ਸਾਰੇ ਵੀ ਜਿੰਨੀਆਂ ਸਾਡੀਆਂ ਧੀਆਂ ਭੈਣਾਂ ਜੋ ਦੁਖੀ ਨੇਗੀਆਂ ਤੇ ਇਹਨਾਂ ਦੇ ਨਿਹੰਗ ਸਿੰਘਾਂ ਕੋਲੇ, ਸਾਰੇ ਜਥੇਬੰਦੀ ਕੋਲੇ ਪਹੁੰਚਣ ਤੇ ਉਹਨਾਂ ਦੇ ਘਰ ਵਸਾਏ ਜਾਣ, ਕਿਉਂਕਿ ਅਸੀਂ ਵੀ ਇਸ ਦੇ ਨਾਲ ਸ਼ਾਮਲ ਹਾਂ, ਕਿਉਂਕਿ ਅਸੀਂ ਵੀ ਜਿੱਥੇ ਵੀ ਸਾਨੂੰ ਇਹ ਸੁਨੇਹਾ ਲਾਣਗੇ ਅਸੀਂ ਵੀ ਉੱਥੇ ਜ਼ਰੂਰ ਪਹੁੰਚਾਂਗੇ। ਕਿਉਂ ਮੈਂ ਹਮੇਸ਼ਾ ਚਾਹੁੰਦੀ ਹਾਂ ਵੀ ਪਹਿਲਾਂ ਪਹਿਲ ਜਿਹੜੀ ਹੈਗੀ ਧੀ ਨੂੰ ਦਿੱਤੀ ਜਾਵੇ, ਕਿ ਉਹ ਧੀ ਨੂੰ ਘਰ ਵਸਾਇਆ ਜਾਵੇ। ਤਾਂ ਮਾਪੇ ਵਿਆਹ ਕਰਦੇ ਨੇ ਬੜਾ ਦੁਖੀ ਹੋ ਕੇ, ਜਿਹੜਾ ਵੀ ਹੈਗਾ ਖਰਚੇ ਕਰਕੇ ਵਿਆਹ ਕਰਦੇ ਨੇ, ਤਾਂ ਉਹ ਧੀ ਫੇਰ ਮਾਪਿਆਂ ਦੇ ਘਰ ਬੈਠੀ ਹੁੰਦੀ ਹੈ, ਤਾਂ ਮਾਪਿਆਂ ਤੋਂ ਐਡਾ ਵੱਡਾ ਦੁੱਖ ਨਹੀਂ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ ਜਿਨ੍ਹਾਂ ਨੇ ਅੱਜ ਲੜਕੀ ਜਿਹੜੀ 5 ਮਹੀਨੇ ਹੋ ਗਏ ਸੀ ਆਪਣੇ ਪੇਕੇ ਘਰ ਬੈਠੀ। ਸਰਪੰਚ ਸਾਹਿਬ ਦਾ ਧੰਨਵਾਦ ਕਰਦੇ ਹਾਂ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਇੰਨਾ ਹੀ ਕਹਿ ਕੇ ਫਤਿਹ ਬੁਲਾਉਣੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਬਾਈ, ਆਪਾਂ ਕਿਵੇਂ ਖੁਸ਼ ਹਾਂ ਅੱਜ?
ਹਾਂਜੀ, ਬਹੁਤ।
ਜਿਹੜਾ ਮਨ ਮਠਿਆਸ ਤੀ ਦੂਰ ਹੋ ਗਿਆ?
ਹਾਂਜੀ।
ਕੋਈ ਹੋਰ ਗੱਲਬਾਤ ਤਾਂ ਨਹੀਂ ਰਹੀ?
ਨਹੀਂ, ਬਿਲਕੁਲ ਜੀ।
ਕਿਉਂ ਕੁੜੀਏ, ਖੁਸ਼ ਹੈ?
ਹਾਂਜੀ ਬਾਬਾ ਜੀ।
ਹੈਂ?
ਹਾਂਜੀ ਹਾਂਜੀ।
ਕੋਈ ਗੱਲਬਾਤ ਹੁਣ ਹੋਵੇ, ਹੁਣ ਦੱਸ ਦੇ।
ਨਹੀਂ, ਕੋਈ ਗੱਲਬਾਤ ਨਹੀਂ।
ਠੀਕ ਹੈ। ਕਿੰਨਾ ਟਾਈਮ ਹੋ ਗਿਆ ਸੀ ਪੇਕੇ ਬੈਠੀ ਨੂੰ?
4 ਮਹੀਨੇ ਹੋ ਗਏ ਸੀ।
ਤੇ ਹੁਣ ਖੁਸ਼ ਹੋ ਅੱਜ?
ਹਾਂਜੀ।
ਬਾਬਿਆਂ ਨੇ ਇਕੱਠੇ ਕਰਤੇ?
ਹਾਂਜੀ ਹਾਂ।
ਬਾਬਿਆਂ ਦਾ ਧੰਨਵਾਦ ਕਰਦੇ ਹੋ?
ਹਾਂਜੀ, ਬਹੁਤ ਬਹੁਤ ਧੰਨਵਾਦ ਬਾਬਾ।
ਤੁਸੀਂ ਵੀ ਖੁਸ਼ ਹੋ ਵੀ?
ਬਹੁਤ ਖੁਸ਼ ਹਾਂ ਜੀ।
ਸਰਪੰਚ ਸਾਹਿਬ ਠੀਕ ਹੈ।
ਓਕੇ ਬਾਈ, ਬਹੁਤ ਬਸ ਠੀਕ ਹੈ।
ਬਾਬੇ ਗੁਰਮੇਲ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖ ਸਕਦੇ ਹੋ ਦੋ
ਬੁਲਾਵੇ ਨਿਹਾਲ ਹੋ ਜਾਵੇ, ਮਾਤਾ ਸਾਹਿਬ ਦੇਵਾ ਦੇ ਮਨ ਨੂੰ ਭਾਵੇ, ਚੜ੍ਹਦੀ ਕਲਾ ਹੋ ਜਾਵੇ।
ਗੋਬਿੰਦ ਸਿੰਘ ਦੇ ਮਨ ਨੂੰ ਭਾਵੇ, ਦੱਬ ਕੇ ਜੈਕਾਰੇ ਗਜਾਵੇ, ਨਿਹਾਲੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਦੇਖ ਸਕਦੇ ਹੋ ਦੋਸਤੋ, ਇਸ ਤਰ੍ਹਾਂ ਇੱਕ ਧੀ ਦਾ ਜਿਹੜਾ ਘਰ ਵਸਾ ਕੇ ਚੱਲੇ ਨੇ ਬਾਬੇ, ਤੇ ਹੁਣ ਘਰੇ ਛੱਡਣ ਜਾਣਗੇ ਧੀ ਨੂੰ। ਦੋਏ ਜੀ ਖੜੇ ਨੇ ਸਾਹਮਣੇ। ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਵੀਡੀਓ ਸ਼ੇਅਰ ਵੀ ਕਰ ਦਿਓ ਚੰਗੀ ਲੱਗੇ ਤੇ। ਬਾਕੀ ਸਾਰੇ ਦੋਸਤਾਂ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ?
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਹੈਂ?
ਆਦਾ ਬੰਦ ਪਿਆ।
ਚੱਲਦਾ ਚੱਲਦਾ।
ਚੱਲ ਰਿਹਾ।
ਚੱਲ ਰਿਹਾ, ਚੱਲ ਰਿਹਾ।
ਲਾਈਟ ਤਾਂ ਹੈ ਨਹੀਂ ਕੋਈ।
ਆਹ ਦੇਖ ਲੱਗੀ ਹੋਈ ਹੈ।